ਸੋਸ਼ਲ ਮੀਡੀਆ ਦੇ ਜ਼ਰੀਏ ਘਰੇ ਬੈਠੇ ਲੋਕਾਂ ਨੂੰ ਕਹਿੰਦੇ ਆ, ਸੜਕਾਂ ਤੇ ਆਓ, ਘਰੇ ਬੈਠੇ ਤੋਂ ਨਹੀਂ ਸਰਨਾ। ਟਰੰਪ ਵਰਗੇ, ਅਮਰੀਕਾ ਵਰਗੇ ਦੇਸ਼ਾਂ ਨਾਲ ਤੇ ਕੈਨੇਡਾ, ਆਸਟ੍ਰੇਲੀਆ ਵਰਗੇ ਦੇਸ਼ਾਂ ਨਾਲ ਸਾਡਾ ਕੰਪੈਰੀਜ਼ਨ ਕਰਦੇ ਆ। ਉਹਨਾਂ ਕਿਸਾਨਾਂ ਨੂੰ ਜੇ ਕਣਕ 15 ਰੁਪਏ ਕਿਲੋ ਵੀ ਵਿਕਦੀ ਹੈ, ਉਹਨਾਂ ਨੂੰ 100% ਜਿਹੜੀ ਸਬਸਿਡੀ ਦਿੱਤੀ ਜਾਂਦੀ ਹੈ। ਸਾਡੇ ਕਿਸਾਨ ਨੂੰ ਸਿਰਫ ਤੇ ਸਿਰਫ 5-4% ਜਿਹੜੀ ਸਬਸਿਡੀ ਹੈ, ਉਹ ਦਿੱਤੀ ਜਾ ਰਹੀ ਹੈ। ਜਿਹੜਾ ਕੱਲਾ ਅਮਰੀਕਾ ਹੈ, ਉੱਥੋਂ ਦੀ ਸਰਕਾਰ ਉੱਥੋਂ ਦੇ ਕਿਸਾਨਾਂ ਨੂੰ 247 ਬਿਲੀਅਨ US dollar subsidy ਦਿੰਦੀ ਹੈ, ਜਦ ਕਿ ਭਾਰਤ ਦੇ ਵਿੱਚ ਸਿਰਫ 42 US ਜਿਹੜੇ ਡਾਲਰ ਹੈ, ਉਹ ਦਿੱਤੇ ਜਾਂਦੇ ਹੈ। ਬਿਜਲੀ ਬਿੱਲ, ਬਿਜਲੀ ਨੂੰ ਨਿੱਜੀ ਖੇਤਰ ਦੇ ਹੱਥਾਂ 'ਚ ਦੇਣਾ ਹੈ, ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦੇਣਾ ਹੈ। ਬੀਜ ਬਿੱਲ, ਜਾਣੀ ਕੋਈ ਵੀ ਕਿਸਾਨ ਆਪਦੇ ਘਰ ਦਾ ਬੀਜ ਨਹੀਂ ਬੀਜ ਸਕੂਗਾ। ਨਰੇਗਾ ਨੂੰ ਸਮਾਪਤ ਕਰਕੇ ਜਾਣੀ ਉਹਨਾਂ ਨੂੰ ਛੋਟੇ-ਮੋਟੇ ਰੁਜ਼ਗਾਰ 'ਚ ਵੀ ਬਿਲਕੁਲ ਨਿਗੂਣੇ ਰੁਜ਼ਗਾਰ ਹੈ ਜਿਹੜੇ, ਉਹ ਵੀ ਆਉਣ ਵਾਲੇ ਦਿਨਾਂ 'ਚ ਖਤਮ ਕਰਨ ਜਾ ਰਹੀ ਹੈ।
ਬੰਦ ਕਰੋ, ਬੰਦ ਕਰੋ।
ਸਾਰੇ ਸਰਕਾਰੀ ਅਦਾਰਿਆਂ ਦਾ ਭੋਗ ਪਾ ਦਿਓ, ਭੋਗ ਪਾ ਕੇ ਲੋਕਾਂ ਦੇ ਡਾਂਗ ਫੇਰੋ। ਅਸਲ ਦੇ ਵਿੱਚ ਮਸਲਾ ਜਿਹੜਾ ਜ਼ਮੀਨ ਨੂੰ ਖੋਹਣ ਦਾ ਹੈ, ਜ਼ਮੀਨ ਦੇ ਉੱਪਰ ਹਮਲਾ ਹੈ ਵੱਡੇ ਕਾਰਪੋਰੇਟ ਘਰਾਣੇ ਦਾ। ਇਹ ਤੋਂ ਬਚਣ ਵਾਸਤੇ ਸਾਨੂੰ ਬਹੁਤ ਵੱਡੇ ਸੰਘਰਸ਼ ਨੇ ਜਿਹੜੇ ਆਉਣ ਵਾਲੇ ਦਿਨਾਂ 'ਚ ਕਰਨੇ ਪੈਣਗੇ।
ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਬਹਾਦਰ ਸਿੰਘ ਭਟਾਲ ਖੁਰਦ। ਅੱਜ ਪੂਰੇ ਭਾਰਤ ਅੰਦਰ ਜਾਣੀ ਜਿਹੜੇ ਸਾਡੇ ਕਾਮੇ ਹੈ, ਕਿਰਤੀ ਕਾਮੇ, ਟਰੇਡ ਯੂਨੀਅਨ, ਉਹਨਾਂ ਨੇ ਦੇਸ਼ ਵਿਆਪੀ ਹੜਤਾਲ ਦਾ ਸੱਦਾ ਦਿੱਤਾ ਸੀ। ਅੱਜ ਲਹਿਰੇ ਬਲਾਕ ਦੀਆਂ ਸਮੁੱਚੀਆਂ ਜਥੇਬੰਦੀਆਂ ਉਸ ਹੜਤਾਲ ਨੂੰ ਸਮਰਥਨ ਦੇਣ ਵਾਸਤੇ ਪਹੁੰਚੀਆਂ ਅਤੇ ਟਰੰਪ ਅਤੇ ਜਿਹੜਾ ਮੋਦੀ ਦਾ ਪੁਤਲਾ ਹੈ, ਉਹ ਵੀ ਫੂਕਿਆ ਗਿਆ ਹੈ। ਇਹ ਹੜਤਾਲ ਇਸ ਕਰਕੇ ਕੀਤੀ ਹੈ ਕਿਉਂਕਿ ਭਾਜਪਾ ਹਕੂਮਤ ਨੇ ਪਿਛਲੇ ਦਿਨੀਂ ਪੰਜ ਜਿਹੜੇ ਬਿੱਲ ਹੈ, ਲੋਕ ਮਾਰੂ ਬਿੱਲ, ਜਿਹੜੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਕਰਨਗੇ। ਜਿਵੇਂ ਕਿ ਪਹਿਲਾ ਜਿਹੜਾ ਉਹਨਾਂ ਦਾ ਬਿੱਲ ਹੈ ਬਿਜਲੀ ਬਿੱਲ, ਜਾਣੀ ਬਿਜਲੀ ਬਿੱਲ ਤੋਂ ਉਹਨਾਂ ਨੇ ਬਿਜਲੀ ਦਾ ਕਾਨੂੰਨ ਬਣਾ ਕੇ ਬਿਜਲੀ ਨੂੰ ਨਿੱਜੀ ਖੇਤਰ ਦੇ ਹੱਥਾਂ 'ਚ ਦੇਣਾ ਹੈ, ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦੇਣਾ ਹੈ, ਜਿਸ ਕਰਕੇ ਜਿਹੜੀ ਬਿਜਲੀ ਹੈ ਉਹ ਆਮ ਬੰਦੇ ਦੀ ਪਹੁੰਚ ਤੋਂ ਦੂਰ ਹੋ ਜੂਗੀ, ਬਹੁਤ ਮਹਿੰਗੀ ਹੋ ਜੂਗੀ।
ਜਿਹੜਾ ਇੱਕ ਹੋਰ ਬਿੱਲ ਹੈ, ਉਹ ਹੈ ਬੀਜ ਬਿੱਲ। ਜਾਣੀ ਕੋਈ ਵੀ ਕਿਸਾਨ ਆਪਦੇ ਘਰ ਦਾ ਬੀਜ ਨਹੀਂ ਬੀਜ ਸਕੂਗਾ। ਸਿਰਫ ਤੇ ਸਿਰਫ ਜਿਹੜੇ GM ਬੀਜ ਹੈ, ਜੈਨੇਟਿਕ ਮੋਡੀਫਾਈ, ਜਾਣੀ ਬੀਜਾਂ ਦੇ ਅੰਦਰ ਭਾਂਤ ਭਾਂਤ ਦੇ ਕੈਮੀਕਲ, ਪਸ਼ੂਆਂ ਦੀਆਂ ਚਰਬੀਆਂ ਵਗੈਰਾ ਮਿਲਾ ਕੇ ਉਹ ਜਿਹੜੀ ਵੱਧ ਨਿਕਾਲ ਦੇਣ ਦੇ ਨਾਂ ਤੇ ਬੀਜ ਬਣਾਉਣਗੇ। ਕਿਸਾਨ ਨੂੰ ਕੋਈ ਅਧਿਕਾਰ ਨਹੀਂ ਹੋਊਗਾ ਵੀ ਆਪਦਾ ਬੀਜ ਰੱਖ ਲੂਗਾ ਜਾਂ ਆਪਦਾ ਬੀਜ ਬੀਜ ਲੂਗਾ। ਕਾਰਪੋਰੇਟ ਘਰਾਣਿਆਂ ਦੇ ਕਹਿਣ ਅਨੁਸਾਰ ਜਿਹੜੀ ਖੇਤੀ ਉਹਨਾਂ ਦੇ ਕਬਜ਼ੇ 'ਚ ਹੋਊਗੀ। ਜੇ ਕਹਿਣਾ ਹੋਵੇ, ਅਸਲ ਦੇ ਵਿੱਚ ਜ਼ਮੀਨ ਦੇ ਉੱਪਰ ਜਿਹੜਾ ਕਬਜ਼ਾ ਹੈ, ਉਹ ਕਰਨ ਜਾ ਰਹੇ ਹੈ। ਜਿਹੜਾ ਤੀਜਾ ਹੈ, ਉਹ ਨਰੇਗਾ ਨੂੰ ਖਤਮ ਕਰ ਰਹੀ ਹੈ ਸੈਂਟਰ ਦੀ ਸਰਕਾਰ, ਭਾਜਪਾ ਮੋਦੀ ਹਕੂਮਤ। ਨਰੇਗਾ ਨੂੰ ਸਮਾਪਤ ਕਰਕੇ ਜਾਣੀ ਉਹਨਾਂ ਨੂੰ ਛੋਟੇ-ਮੋਟੇ ਰੁਜ਼ਗਾਰ, ਜਮੀ ਬਿਲਕੁਲ ਨਿਗੂਣੇ ਰੁਜ਼ਗਾਰ ਹੈ ਜਿਹੜੇ, ਉਹ ਵੀ ਆਉਣ ਵਾਲੇ ਦਿਨਾਂ 'ਚ ਖਤਮ ਕਰਨ ਜਾ ਰਹੀ ਹੈ। ਇਹਦੇ ਨਾਲ ਦੀ ਨਾਲ ਜਿਹੜਾ ਅਗਲਾ ਹੈ, ਨਿੱਜੀਕਰਨ ਵਾਲਾ। ਨਿੱਜੀਕਰਨ ਦਾ ਮਤਲਬ ਹੈ ਸਾਰੇ ਸਰਕਾਰੀ ਅਦਾਰਿਆਂ ਦਾ ਭੋਗ ਪਾ ਦਿਓ, ਭੋਗ ਪਾ ਕੇ ਲੋਕਾਂ ਦੇ ਡਾਂਗ ਫੇਰੋ। ਅਤੇ ਜਿਹੜਾ ਅਗਲਾ ਹੈ, ਜਾਣੀ ਆਹ ਜਿਹੜੀ ਫ੍ਰੀ ਟ੍ਰੇਡ ਡੀਲ ਮੋਦੀ ਭਾਜਪਾ ਹਕੂਮਤ ਲੈ ਕੇ ਆਈ ਹੈ, ਟਰੰਪ ਵਰਗੇ, ਅਮਰੀਕਾ ਵਰਗੇ ਦੇਸ਼ਾਂ ਨਾਲ ਤੇ ਕੈਨੇਡਾ, ਆਸਟ੍ਰੇਲੀਆ ਵਰਗੇ ਦੇਸ਼ਾਂ ਨਾਲ ਸਾਡਾ ਕੰਪੈਰੀਜ਼ਨ ਕਰਦੇ ਹੈ। ਜਾਣੀ ਕਿਹਾ ਟਰੰਪ ਤੇ ਮੋਦੀ ਨੇ ਵੀ ਜਿਹੜੀ ਫਸਲ ਹੈ ਕਿਸਾਨਾਂ ਦੀ ਅਤੇ ਡੇਅਰੀ ਫਾਰਮ ਹੈ, ਇਹਨੂੰ ਬਾਹਰ ਰੱਖਿਆ ਜਾਊਗਾ। ਪਰ ਕਹਿੰਦਾ ਦੁੱਧ ਤੋਂ ਬਣੇ ਹੋਏ ਪ੍ਰੋਡਕਟ ਵੇਚੇ ਜਾਣਗੇ। ਜਦੋਂ ਦੁੱਧ ਤੋਂ ਬਣੇ ਹੋਏ ਪ੍ਰੋਡਕਟ ਵੇਚਤੇ ਤਾਂ ਪਿੱਛੇ ਕੀ ਰਹਿ ਗਿਆ? ਐਵੇਂ ਜਿਵੇਂ ਫਸਲਾਂ ਆਉਣਗੀਆਂ, ਸਬਜ਼ੀਆਂ ਆਉਣਗੀਆਂ, ਫਲ ਆਉਣਗੇ, ਕਿਉਂਕਿ ਜਿਹੜਾ ਇਕੱਲਾ ਅਮਰੀਕਾ ਹੈ, ਉੱਥੋਂ ਦੀ ਸਰਕਾਰ ਉੱਥੋਂ ਦੇ ਕਿਸਾਨਾਂ ਨੂੰ 247 ਬਿਲੀਅਨ US dollar subsidy ਦਿੰਦੀ ਹੈ, ਜਦ ਕਿ ਭਾਰਤ ਦੇ ਵਿੱਚ ਸਿਰਫ 42 US ਜਿਹੜੇ ਡਾਲਰ ਹੈ, ਉਹ ਦਿੱਤੇ ਜਾਂਦੇ ਹੈ। ਇਸ ਕਰਕੇ ਉਹਨਾਂ ਕਿਸਾਨਾਂ ਨੂੰ ਜੇ ਕਣਕ 15 ਰੁਪਏ ਕਿਲੋ ਵੀ ਵਿਕਦੀ ਹੈ, ਉਹਨਾਂ ਨੂੰ 100% ਜਿਹੜੀ ਸਬਸਿਡੀ ਹੈ ਦਿੱਤੀ ਜਾਂਦੀ ਹੈ। ਸਾਡੇ ਕਿਸਾਨ ਨੂੰ ਸਿਰਫ ਤੇ ਸਿਰਫ 5-4% ਜਿਹੜੀ ਸਬਸਿਡੀ ਹੈ, ਉਹ ਦਿੱਤੀ ਜਾ ਰਹੀ ਹੈ। ਇਸ ਕਰਕੇ ਦੇਸ਼ ਵਿਆਪੀ ਹੜਤਾਲ ਦੇ ਵਿੱਚ ਸਾਡਾ ਪੂਰਾ ਸਮਰਥਨ ਹੈ। ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਆਈਆਂ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਸੋਸ਼ਲ ਮੀਡੀਆ ਦੇ ਜ਼ਰੀਏ ਘਰੇ ਬੈਠੇ ਲੋਕਾਂ ਨੂੰ ਕਹਿੰਦੇ ਹਾਂ, ਸੜਕਾਂ ਤੇ ਆਓ, ਘਰੇ ਬੈਠੇ ਤੋਂ ਨਹੀਂ ਸਰਨਾ। ਪਹਿਲਾਂ ਸਾਡੀ ਜਵਾਨੀ ਜਾ ਰਹੀ ਹੈ, ਨਸ਼ਿਆਂ ਦਾ ਪ੍ਰਕੋਪ ਹੈ, ਹੁਣ ਸਾਡੀ ਜਿਹੜੀ ਜ਼ਮੀਨ ਹੈ, 4 ਫੁੱਟ ਜ਼ਮੀਨ ਬਚੀ ਹੈ। ਇਹੋ ਜਿਹੇ ਕਾਲੇ ਕਾਨੂੰਨ ਲਿਆ ਕੇ ਅਸਲ ਦੇ ਵਿੱਚ ਮਸਲਾ ਜਿਹੜਾ ਜ਼ਮੀਨ ਨੂੰ ਖੋਹਣ ਦਾ ਹੈ, ਜ਼ਮੀਨ ਦੇ ਉੱਪਰ ਹਮਲਾ ਹੈ ਵੱਡੇ ਕਾਰਪੋਰੇਟ ਲਾਣੇ ਦਾ। ਇਹ ਤੋਂ ਬਚਣ ਵਾਸਤੇ ਸਾਨੂੰ ਬਹੁਤ ਵੱਡੇ ਸੰਘਰਸ਼ ਨੇ ਜਿਹੜੇ ਆਉਣ ਵਾਲੇ ਦਿਨਾਂ 'ਚ ਕਰਨੇ ਪੈਣਗੇ।
ਫੂਕੇ ਜਾਣੇ ਨੇਗੇ। ਉਹ ਨਾਅਰੇ ਨਾਲ ਇਹ ਪੁਤਲੇ ਫੂਕਣੇ ਨੇ ਆਪਾਂ ਨੇ ਭਰਾਵੋ। ਸੰਯੁਕਤ ਕਿਸਾਨ ਜਿੰਦਾਬਾਦ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸਰਕਾਰੀ ਅਦਾਰੇ ਵੇਚਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੋਦੀ ਤੇ ਟਰੰਪ ਦੀ ਜੁਗਲੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਮੋਦੀ ਤੇ ਟਰੰਪ ਦੀ ਜੁਗਲੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਮੁਰਦਾਬਾਦ
ਮੁਰਦਾਬਾਦ। ਦੋਏ ਲੱਤਾਂ ਲਾ ਦੇ, ਦੋਏ ਲੱਤਾਂ। ਜਿੰਦਾਬਾਦ ਜਿੰਦਾਬਾਦ। ਉਲੀ ਲੱਤ ਨੂੰ ਵੀ ਲਾ ਦੇ ਮਾਸਟਰ ਜੀ, ਉਲੀ। ਛੋਟੀ ਜਿਹੀ ਲੱਤ। ਕਰੋ, ਬਹਾਲ ਕਰੋ,
ਰੱਦ ਕਰੋ, ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਵਾਪਸ ਲਓ, ਵਾਪਸ ਲਓ। ਮਨਰੇਗਾ ਕਾਨੂੰਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮਨਰੇਗਾ ਕਾਨੂੰਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਨਿੱਜੀਕਰਨ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਇਕੱਠੇ ਹੋ ਕੇ ਅੱਗੇ ਆਓ, ਇਕੱਠੇ ਹੋ ਕੇ ਅੱਗੇ ਆਓ।
ਮੋਦੀ ਪਹਿਲਾਂ ਬਚ ਗਿਆ।
ਜਿਹੜਾ ਤੋਂ ਨਹੀਂ ਡਰਦੇ ਲੋਕ, ਜਿਹੜਾ ਤੋਂ ਨਹੀਂ ਡਰਦੇ ਲੋਕ, ਲੋਕਾਂ ਦੇ ਹੱਕ ਤੇ ਜਾਣੇ, ਲੋਕਾਂ ਦੇ ਹੱਕ ਤੇ ਜਾਣੇ। ਇਕੱਠੇ ਹੋ ਕੇ ਅੱਗੇ ਆਓ। ਜਿੰਦਾਬਾਦ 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 ਜਿੰਦਾਬਾਦ।
ਵਿੱਚ ਕਰਦੇ, ਵਿੱਚ ਕਰਦੇ ਨੂੰ ਵਿੱਚ ਕਰਦੇ, ਵਿੱਚ ਕਰਦੇ, ਵਿੱਚ ਕਰਦੇ, ਵਿੱਚ ਕਰਦੇ। ਘੇਰ ਲੋ, ਘੇਰ ਲੋ। ਭੱਜੂਗਾ, ਭੱਜੂਗਾ, ਭੱਜੂਗਾ। ਥੋੜੇ ਥੋੜੇ ਦੇ ਵਿੱਚ ਆ ਵੀ ਭੱਜੂਗਾ ਇਹ।
ਠੀਕ ਹੈ ਜੀ।
ਕਾਰਪੋਰੇਟ ਘਰਾਣੇ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ ਮੁਰਦਾਬਾਦ। ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਉਹਨਾਂ ਨੇ ਕਰਦਾ ਕਹਿੰਦੇ ਕਰ।